ਮੈਂ ਸਰਵਣ ਸਿੰਘ ਪੰਦੇੜ ਕੇਮਮ ਤੇ ਐਸਕੇਮ ਨਾਨ ਪੋਲਿਟਿਕਲ ਵੱਲੋਂ ਜੁੜੀ ਹੁਣ ਫੈਸਲਾ ਕੀਤਾ ਗਿਆ ਵਾ ਜਿਹੜਾ ਅੱਜ ਸਵੇਰੇ ਸ਼ੰਭੂ ਬਾਰਡਰ ਤੇ ਕਿਸਾਨ ਰੇਸ਼ਮ ਸਿੰਘ ਪਿੰਡ ਉਹਦਾ ਹੈਗਾ ਸੀਗਾ ਪਾਉ ਪਿੰਡ ਔਰ ਜ਼ਿਲ੍ਹਾ ਤਰਨਤਾਰ ਜਿੰਨੇ ਪਤਾ ਲੱਗਾ ਪਿ ਟ੍ਰੋਲੀ ਤੋਂ ਬਾਹਰ ਗਿਆ 9 ਵਜੇ ਸਾਡਾ ਜਿਹੜਾ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਲੰਗਰੋ ਦੇ ਚ ਆਇਆ ਉੱਥੇ ਆ ਕੇ ਦੱਸਿਆ ਵੀ ਮੈਂ ਸਲਫਾਸ ਖਾਲੀ ਹੈਗੀ ਐ ਫਿਰ ਉਹਨੂੰ ਤਰੰਤ ਰਾਜਪੁਰਾ ਹਸਪੀਟਲ ਰਾਜਪੁਰੇ ਤੋਂ ਰਜਿੰਦਰਾ ਹਸਪੀਟਲ ਕੀਤਾ ਜਿੱਥੇ ਜਾਂਦਾ ਜਾਂਦਾ ਕਿਸਾਨ ਦੀ ਸ਼ਹਾਦਤ ਹੋ ਗਈ ਹੈ। ਆਪਣੀਆਂ ਬਾਈਟਾਂ ਚ ਕਹਿ ਕੇ ਗਿਆ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਲਫਾਸ ਕਰਦੀ ਹੈ। ਇੱਕ ਬਾਈਟ ਚ ਉਹਨੇ ਵੀ ਕਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ ਅਗੇ ਇਹਦੇ ਕਰਕੇ ਵੀ ਮੈਂ ਸਲਫਾਸ ਕਰਦੀ ਹੈਗੀ। ਸੋ ਜੜੀ ਸਰਕਾਰ ਕੋਲੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਮੋਦੀ ਸਰਕਾਰ ਤੋਂ ਇੱਕ ਤਾਂ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਇੱਕ ਉਹਨਾਂ ਦੇ ਪਰਿਵਾਰ ਨੂੰ 25 ਲੱਖ ਰੁਪਏ ਦੀ ਰਾਸ਼ੀ ਮਿਲਣੀ ਚਾਹੀਦੀ ਸਹਾਇਤਾ। ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਫ਼ ਹੋਣਾ ਜੀ ਦਾ ਯੋਗਤਾ ਦੇ ਅਨੁਸਾਰ ਨੌਕਰੀ ਮਿਲਣੀ ਚਾਹੀਦੀ ਆ 19 ਦਿਨ ਤੱਕ ਦੋਵੇਂ ਫਾਰਮ ਜੜਿਆ ਉਹਨਾਂ ਦੇ ਜਿਹੜਾ ਪੋਸਟਮਾਰਟਮ ਨਹੀਂ ਕਰਾਉਣਗੇ ਤੇ ਨਾ ਸਸਕਾਰ ਕੀਤਾ ਜਾਊਗਾ ਉਹਨਾਂ ਦਾ ਸਰੀਰ ਇਸ ਵੇਲੇ ਰਜਿੰਦਰਾ ਹਸਪੀਟਲ ਵਿੱਚ ਪਿਆ ਵਾ ਜੇ ਉਹਨਾਂ ਦਾ ਸਰੀਰ ਖਰਾਬ ਹੁੰਦਾ ਤੇ ਦੇ ਲਈ ਜਿਹੜੀ ਆ ਸਰਕਾਰ ਜ਼ਿੰਮੇਵਾਰ ਹੋਊਗੀ ਤੋਂ ਪੰਜਾਬ ਸਰਕਾਰ ਕੋ ਮੰਗ ਕਰਦੇ ਆਂ ਵੀ ਇਹ ਮਸਲਿਆਂ ਦਾ ਨਿਬੇੜਾ ਕਰੇ ਔਰ ਹੁਣ ਸਾਡਾ ਜਿਹੜਾ ਅੰਦੋਲਨ ਐ ਇਸ ਵੇਲੇ 330 ਦਿਨ ਵਿੱਚ ਚਲਾ ਗਿਆ ਸਰ ਇਹਦੀ ਨਾਲ ਦੀ ਨਾਲ ਜਿਹੜਾ ਮਰਨ ਮਰਤਾ ਡੱਲੇਵਾਲ ਸਾਹਿਬ ਦਾ ਉਹ 49ਵੇਂ ਦਿਨ ਵਿੱਚ ਚਲਾ ਗਿਆ ਇਹ ਅੰਦੋਲਨ ਦਿੱਲੀ ਅੰਦੋਲਨ ਤੋਂ ਮੰਗਾ ਮਨਾਉਣ ਤੱਕ ਜਾਰੀ ਰਹੂਗਾ ਧੰਨਵਾਦ